ਸ਼ਿੰਗਾਰ ਮਨੁੱਖ ਕੋਲੋਂ ਉਹਨਾਂ ਵੱਲ ਹੁੰਦੇ ਨੇ। ਸੋਲਾਂ ਦੇ ਸੋਲਾਂ ਪ੍ਰਭੂ ਦੇ ਜਿਹੜੇ ਸ਼ਿੰਗਾਰ ਨੇ ਕਿਸੇ ਕਿਸੇ ਕੋਲ ਹੁੰਦੇ ਨੇ, ਹਰ ਇੱਕ ਕੋਲ ਨਹੀਂ ਹੁੰਦੇ। ਪਰ ਨਾਮਦੇਵ ਕਹਿੰਦੇ ਨੇ ਚਲੋ ਹੋਣ ਨਾ ਸੋਏ ਬੱਤੀ ਲਖਣਾ, ਪ੍ਰਭੂ ਦਾ ਨਾਮ ਹਿਰਦੇ 'ਚ ਨਹੀਂ ਹੈ, ਇਹ ਬੱਤੀ ਦੇ ਬੱਤੀ ਲੱਛਣ ਕਿਸੇ ਕੰਮ ਦੇ ਨੇ। ਕਬੀਰ ਕਹਿੰਦੇ ਕਹੋ ਕਬੀਰ ਜੈਸੇ ਸੁੰਦਰ ਸਰੂਪ, ਨਾਮ ਬਿਨਾ ਜੈਸੇ ਕੁਬਜ ਕਰੋ। ਫਿਰ ਨਾਮਦੇਵ ਇੰਜ ਕਹਿੰਦੇ ਨੇ, ਜੋ ਨਾ ਭਜੰਤੇ ਨਾਰਾਇਣਾ ਤਿਨ ਕਾ ਮੈਂ ਨਾ ਕਰੂੰ ਦਰਸਨਾ। ਹੇ ਪ੍ਰਭੂ, ਜੋ ਤੇਰਾ ਨਾਮ ਨਹੀਂ ਜਪਦੇ, ਮੈਨੂੰ ਇਹਨਾਂ ਤੋਂ ਡਰ ਲੱਗਦਾ, ਮੇਰੇ ਮੱਥੇ ਨਾ ਲਾਈਂ, ਮੈਂ ਦਰਸ਼ਨ ਨਹੀਂ ਕਰਨਾ ਚਾਹੁੰਦਾ। ਬਾਬਾ ਫਰੀਦ ਵੀ ਕਹਿੰਦੇ ਨੇ, ਫਰੀਦਾ ਤਿੰਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾ, ਅੱਗੇ ਦੁੱਖ ਘਨੇਰਿਆਂ ਐਥੇ ਠੌਰ ਨਾ ਠਾਂ। ਇਹ ਤੇ ਡਰਾਉਣੇ ਨੇ, ਬੜੇ ਭਿਅੰਕਰ ਨੇ। ਸ਼ੇਖ ਸਾਦੀ ਸਾਹਿਬ ਕਿਹਾ ਕਰਦੇ ਸਨ, ਐ ਖੁਦਾ, ਇੱਕ ਮੈਂ ਤੈਥੋਂ ਡਰਦਾ, ਫਿਰ ਮੈਂ ਦੂਜਾ ਉਹਨਾਂ ਤੋਂ ਡਰਦਾ ਜਿਹੜੇ ਤੈਥੋਂ ਨਹੀਂ ਡਰਦੇ। ਪਤਾ ਨਹੀਂ ਕੀ ਕਰ ਦੇਣਗੇ, ਪਤਾ ਨਹੀਂ ਕੀ ਕਰ ਦੇਣਗੇ। ਬੜੀ ਕੀਮਤੀ ਗੱਲ ਉਹ ਕਰਦਾ। ਬ੍ਰਹਮੇ ਨੂੰ ਸੁਣਨ ਵਾਲੇ ਦੇਵਤੇ ਸਨ, ਫਰਿਸ਼ਤੇ ਸਨ। ਇਹਨਾਂ ਫਰਿਸ਼ਤਿਆਂ ਦੇ ਵਿੱਚ, ਦੇਵਤਿਆਂ 'ਚ ਸੁਣਨ ਵਾਲੀ ਉਸਦੀ ਆਪਣੀ ਬੱਚੀ ਸੁਰਸਤੀ ਵੀ ਸੀ। ਸੋਲਾਂ ਸਿੰਗਾਰ ਦੀ ਕਥਾ ਕਰ ਰਿਹਾ ਸੀ ਜੋ ਪ੍ਰਭੂ ਦੀ ਦੇਣ ਆਉਂਦੀ ਹੈ। ਤੇ ਬ੍ਰਹਮੇ ਦੇ ਵਿੱਚ ਇੱਕ ਖੂਬੀ ਸੀ, ਉਹ ਦੇਖਦਾ ਸੀ ਸਰੋਤੇ ਸੁਣ ਰਹੇ ਨੇ ਕਿ ਨਹੀਂ, ਔਰ ਕਿਤਨੀ ਗਹਿਰਾਈ ਨਾਲ ਸੁਣ ਰਹੇ ਨੇ। ਫਿਰ ਉਹਦੀ ਨਿਗਾਹ ਆਪਣੀ ਬੱਚੀ ਤੇ ਚਲੀ ਗਈ। ਕਿਉਂਕਿ ਕਥਾ ਸੋਲਾਂ ਸਿੰਗਾਰ ਦੀ ਕਰ ਰਿਹਾ ਸੀ, ਤੇ ਇੱਕਦਮ ਕਹਿੰਦਾ, ਹਾਂ, ਇਸ ਬੱਚੀ ਦੇ ਚ ਭਾਵੇਂ ਮੇਰੀ ਹੈ, ਪਰ ਪ੍ਰਭੂ ਨੇ ਸੋਲਾਂ ਸਿੰਗਾਰ ਦਿੱਤੇ ਨੇ ਇਸ ਸੁਹੱਪਣ ਦੇ ਸੋਲਾਂ ਲੱਛਣ ਇਹਦੇ ਕੋਲ ਮੌਜੂਦ ਨੇ। ਦੇਖਿਆ ਹੀ ਨਹੀਂ, ਆਪਣੀ ਅੱਖਾਂ ਵੀ ਮੈਲੀਆਂ ਕਰ ਬੈਠਾ, ਮਨ ਮੈਲਾ ਕਰ ਬੈਠਾ ਆਪਣੀ ਬੱਚੀ ਤੇ। ਹੁਣ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਚਾਰੇ ਵੇਦ ਵਖਾਣਦਾ, ਭਾਈ ਸਾਹਿਬ ਭਾਈ ਗੁਰਦਾਸ ਜੀ, ਚਾਰੇ ਵੇਦ ਵਖਾਣਦਾ ਚਤੁਰਮੁਖੀ ਹੋਏ ਖਰਾ ਸਿਆਣਾ, ਲੋਕਾਂ ਨੂੰ ਸਮਝਾਏਂਦਾ ਵੇਖ ਸੁਰਸਤੀ ਰੂਪ ਲੁਭਾਣਾ। ਦੇਵਤਿਆਂ ਨੂੰ ਸਮਝਾਉਂਦਾ ਹੈ, ਕਥਾ ਸੁਣਾਉਂਦਾ, ਸਾਰੇ ਦੇਵਤੇ ਉਹਨੂੰ ਸਜਦਾ ਕਰਦੇ ਨੇ, ਮੱਥਾ ਟੇਕਦੇ ਨੇ, ਆਪਣੀ ਬੱਚੀ ਦਾ ਰੂਪ ਵੇਖ ਕੇ ਮਨ ਮੈਲਾ ਕਰ ਬੈਠਾ। ਭਾਈ ਸਾਹਿਬ ਭਾਈ ਗੁਰਦਾਸ ਜੀ, ਔਰ ਪੁਰਾਣਿਕ ਪ੍ਰਸੰਗ ਹੈ।
ਪੁਰਾਣਾਂ ਦੀ ਕਥਾ ਹੈ। ਤਾਂ ਹੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਬ੍ਰਹਮਾ ਵਿਸ਼ਨ ਨਾਰਦ ਮੁਨ ਸੇਖਾ, ਤਿਨ ਵੀ ਤਨ ਮੈਂ ਮਨ ਨਹੀਂ ਪੇਖਾ। ਮਨ ਦੇ ਹੱਥੋਂ ਬ੍ਰਹਮਾ ਵੀ ਠੱਗਿਆ ਗਿਆ। ਜੋ ਜਿਤਨਾ ਉੱਚਾ ਉਠਿਆ, ਅਗਰ ਗਿਰੇਗਾ ਉਤਨੀ ਗਹਿਰੀ ਚੋਟ ਖਾਏਗਾ। ਬਹੁਤ ਮਹਾਨ ਮਨੁੱਖ ਕੋਲ ਛੋਟੀ ਮੋਟੀ ਗਲਤੀ ਨਹੀਂ ਹੁੰਦੀ, ਪਹਾੜ ਜੈਸੀ ਗਲਤੀ ਹੁੰਦੀ। ਇਹ ਵੀ ਮੈਂ ਅਰਜ਼ ਕਰਾਂ, ਬਹੁਤ ਸਿਆਣੇ ਮਨੁੱਖ ਕੋਲ ਮਾਮੂਲੀ ਗਲਤੀ ਨਹੀਂ ਹੁੰਦੀ, ਵੱਡੀ ਗਲਤੀ ਹੁੰਦੀ। ਮਹਾਨ ਮਨੁੱਖ ਕੋਲ ਮਹਾਨ ਗਲਤੀ ਹੁੰਦੀ ਹੈ। ਇੱਕ ਅਰਬੀ ਕਹਾਵਤ ਹੈ, ਮਨੁੱਖ ਦੀ ਮਹਾਨਤਾ ਉਹਦੀ ਗਿਰਾਵਟ ਤੇ ਉਹਦੀ ਦੁਸ਼ਮਣ ਤੋਂ ਪਰਖੀ ਜਾਏਗੀ, ਉਹਦਾ ਦੁਸ਼ਮਣ ਕੌਣ ਹੈ। ਅਗਰ ਮਾਮੂਲੀ ਜਿਹਾ ਬੰਦਾ ਉਸਦਾ ਦੁਸ਼ਮਣ ਹੈ, ਮਨੁੱਖ ਮਹਾਨ ਨਹੀਂ ਹੈ, ਕੁਝ ਵੀ ਨਹੀਂ। ਛੋਟੀ ਮੋਟੀ ਗਿਰਾਵਟ ਹੈ, ਬੰਦਾ ਕੋਈ ਮਹਾਨ ਨਹੀਂ ਹੈ। ਮਹਾਨ ਮਨੁੱਖ ਬਹੁਤ ਵੱਡੀ ਗਲਤੀ ਕਰਦਾ। ਇੱਕ ਮਨੁੱਖ ਦਸ ਫੁੱਟ ਦੀ ਬੁਲੰਦੀ ਤੋਂ ਗਿਰਿਆ ਤਾਂ ਮਾੜੀ ਮੋਟੀ ਚੋਟ ਤੇ ਲੱਗੇਗੀ, ਪਰ ਜਿਹੜਾ ਇੱਕ ਹਜ਼ਾਰ ਫੁੱਟ ਦੀ ਬੁਲੰਦੀ ਤੋਂ ਗਿਰਿਆ ਉਹ ਤੇ ਚਿਕਨਾ ਚੂਰ ਹੋਵੇਗਾ ਨਾ, ਉਹਦੀ ਤੇ ਹੱਡੀਆਂ ਟੁੱਟ ਜਾਣਗੀਆਂ। ਮਹਾਨ ਮਨੁੱਖ ਛੋਟੀ ਮੋਟੀ ਗਲਤੀ ਨਹੀਂ ਕਰਦੇ ਹੁੰਦੇ, ਬਹੁਤ ਵੱਡੀ, ਬਹੁਤ ਉਚਾਈ ਤੋਂ ਗਿਰਦੇ ਨੇ। ਬੜੀ ਸ਼ਿਖਰ ਤੇ ਪਹੁੰਚਿਆ ਹੋਇਆ ਬ੍ਰਹਮਾ, ਵਿਸ਼ਨੂੰ ਔਰ ਨਾਰਦ ਬੁਰੀ ਤਰ੍ਹਾਂ ਗਿਰੇ ਨੇ, ਜੋ ਪੁਰਾਣਕ ਪ੍ਰਸੰਗ ਨੇ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਬ੍ਰਹਮਾ ਵਿਸ਼ਨ ਨਾਰਦ ਪੁਨ ਸੇਖਾ, ਤਿਨ ਵੀ ਤਨ ਮੈਂ ਮਨ ਨਹੀਂ ਪੇਖਾ। ਇਹ ਦੋ ਦਿਨ ਗੁਰਦੁਆਰੇ ਆਉਂਦੇ ਨੇ ਕਈ, ਤੀਜੇ ਦਿਨ ਕਹਿੰਦੇ ਨੇ ਕੀ ਕਰੀਏ, ਮਨ ਤੇ ਜੁੜਦਾ ਹੀ ਨਹੀਂ। ਦਰਅਸਲ ਇਹਨਾਂ ਨੂੰ ਅਜੇ ਮਨ ਦਾ ਪੂਰਾ ਪਤਾ ਨਹੀਂ ਹੁੰਦਾ। ਫਿਰ ਦੂਜਿਆਂ ਨੂੰ ਇੰਜ ਵੀ ਉਪਦੇਸ਼ ਕਰਨ ਲੱਗ ਪੈਂਦੇ ਨੇ, ਮਨ ਨੂੰ ਟਿਕਾ ਕੇ ਬਾਣੀ ਪੜ੍ਹੋ ਜੀ। ਗਲਤ ਕਹਿੰਦੇ ਨੇ। ਬਾਣੀ ਜਪੋ, ਪੜ੍ਹੋ ਤਾਂ ਕਿ ਮਨ ਟਿਕ ਜਾਏ। ਮਨ ਦਾ ਟਿਕ ਜਾਣਾ ਤੇ ਫਲ ਹੈ, ਪਹਿਲੇ ਕਿੱਥੋਂ ਟਿਕਾ ਲੈਣਗੇ। ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ, ਗਲਤ। ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ। ਪਹਿਲੇ ਕਿੱਥੋਂ ਸ਼ੁੱਧ ਕਰ ਲਓਗੇ, ਕਿਵੇਂ ਸ਼ੁੱਧ ਕਰ ਲਓਗੇ? ਜਿਨ ਕੋ ਮਨ ਕੀ ਪ੍ਰਤੀਤ ਨਾਹੀ, ਨਾਨਕ ਸੇ ਕਿਆ ਕਥੇ ਗਿਆਨੇ। ਕਰਦੇ ਗਿਆਨ ਦੀਆਂ ਗੱਲਾਂ ਨੇ, ਮਨ ਦੀ ਕੋਈ ਸਮਝ ਕੋਈ ਨਹੀਂ, ਮਨ ਦਾ ਕੋਈ ਪਤਾ ਨਹੀਂ। ਮਹਾਰਾਜ ਕਹਿੰਦੇ ਆਮ ਬੰਦੇ ਦੀ ਗੱਲ ਛੱਡੋ, ਮਨ ਦੇ ਹੱਥੋਂ ਬ੍ਰਹਮਾ ਧੋਖਾ ਖਾ ਗਿਆ, ਮਨ ਦੇ ਹੱਥੋਂ ਵਿਸ਼ਨੂੰ ਧੋਖਾ ਖਾ ਗਿਆ, ਮਨ ਦੇ ਹੱਥੋਂ ਨਾਰਦ ਧੋਖਾ ਖਾ ਗਿਆ। ਬ੍ਰਹਮਾ ਵਿਸ਼ਨ ਨਾਰਦ ਮਨ ਸੇਖਾ, ਤਿਨ ਵੀ ਤਨ ਮੈਂ ਮਨ ਨਹੀਂ ਪੇਖਾ। ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ।
ਆਰਸੀ ਕਹਿੰਦੇ ਨੇ ਸ਼ੀਸ਼ੇ ਨੂੰ। ਮਨ ਸ਼ੀਸ਼ਾ ਹੈ, ਕਦੀ ਕਦਾਈ ਕੋਈ ਗੁਰਮੁਖ ਆਪਣੇ ਮਨ ਦੇ ਸ਼ੀਸ਼ੇ 'ਚ ਆਪਣੇ ਵਿਚਾਰਾਂ ਨੂੰ ਦੇਖਦਾ ਹੈ, ਮੇਰੇ ਵਿਚਾਰਾਂ 'ਚ ਕੀ ਚੱਲ ਰਿਹਾ ਹੈ, ਔਰ ਉਹ ਹੈਰਾਨ ਹੋ ਜਾਂਦਾ। ਲੋਕੀ ਸਤਸੰਗੀ ਕਹਿੰਦੇ ਨੇ ਮਨ ਦੇ ਤੇ ਕੁਸੰਗਤ ਚੱਲ ਰਹੀ ਹੈ, ਵਿਚਾਰ ਤੇ ਠੀਕ ਨਹੀਂ ਚੱਲ ਰਹੇ। ਤਨ ਸਤਸੰਗ ਦੇ 'ਚ ਬੈਠਾ ਹੈ, ਮਨ ਕੁਸੰਗਤ ਕਰ ਰਿਹਾ ਹੈ। ਗੁਸਤਾਖੀ ਮਾਫ, ਮੈਂ ਫਿਰ ਅਰਜ਼ ਕਰਾਂ, ਵਿਚਾਰਾਂ ਦੇ 'ਚ ਕੀ ਚੱਲਦਾ ਹੈ? ਕਾਮ, ਲੋਭ, ਹੰਕਾਰ, ਬਾਰ-ਬਾਰ ਇਹੀ ਰਿਪੀਟ ਹੁੰਦਾ ਰਹਿੰਦਾ। ਜਿਹੜਾ ਜਿਹੜਾ ਸਹਾਇਕ ਬਣ ਜਾਂਦਾ ਹੈ ਹੰਕਾਰ ਦਾ, ਲੋਭ ਦਾ, ਕਾਮ ਦਾ, ਉਸ ਤੇ ਮੋਹ ਆ ਜਾਂਦਾ, ਪਿਆਰਾ ਲੱਗਦਾ, ਚੰਗਾ ਲੱਗਦਾ, ਮੋਹ ਮੇਰਾ ਹੈ, ਮੇਰਾ ਆਪਣਾ ਬੰਦਾ ਹੈ। ਜਿਹੜਾ ਜਿਹੜਾ ਰੁਕਾਵਟ ਖੜੀ ਕਰ ਦਿੰਦਾ ਹੈ ਅਹੰਕਾਰ, ਲੋਭ ਤੇ ਕਾਮ ਦੇ ਚ, ਉਸ ਤੇ ਕ੍ਰੋਧ ਆ ਜਾਂਦਾ। ਕ੍ਰੋਧ ਦਾ ਮਤਲਬ ਕੀ ਹੈ? ਕਿਸੇ ਨੇ ਹੰਕਾਰ ਪੂਰਤੀ ਦੇ ਚ, ਕਿਸੇ ਨੇ ਲੋਭ ਪੂਰਤੀ ਦੇ ਚ, ਕਿਸੇ ਨੇ ਕਾਮ ਪੂਰਤੀ ਦੇ ਚ ਰੁਕਾਵਟ ਖੜੀ ਕੀਤੀ ਹੈ, ਵਰਨਾ ਕ੍ਰੋਧ ਦਾ ਕੋਈ ਮਤਲਬ ਹੀ ਨਹੀਂ। ਕ੍ਰੋਧ ਦਾ ਬੀਜ ਹੈ, ਬਿਨਾਂ ਕਿਸੇ ਬੀਜ ਤੋਂ ਨਹੀਂ ਪੈਦਾ ਹੁੰਦਾ, ਇਹ ਵੀ ਮੈਂ ਅਰਜ਼ ਕਰਦਾ। ਮੋਹ ਦਾ ਬੀਜ ਹੈ, ਬਿਨਾਂ ਕਿਸੇ ਬੀਜ ਤੋਂ ਮੋਹ ਨਹੀਂ ਪੈਦਾ ਹੁੰਦਾ। ਮੂਲ ਰੂਪ ਦੇ ਜੋ ਵਿਚਾਰਾਂ 'ਚ ਚੱਲਦਾ, ਇਹ ਤਿੰਨ ਚੱਲਦੇ ਨੇ, ਕਾਮ, ਲੋਭ, ਅਹੰਕਾਰ। ਜਿਸ ਜਿਸ ਤੋਂ ਪੂਰਤੀ ਹੋ ਜਾਏ ਉਸ ਤੇ ਮੋਹ ਆ ਜਾਂਦਾ, ਜਿਸ ਜਿਸ ਤੋਂ ਰੁਕਾਵਟ ਖੜੀ ਹੋ ਜਾਏ ਉਸ ਤੇ ਕ੍ਰੋਧ ਆ ਜਾਂਦਾ। ਇੰਨੀ ਗੱਲ ਹੈ, ਔਰ ਕੁਝ ਵੀ ਨਹੀਂ। ਪਰ ਇਸ ਚੀਜ਼ ਦਾ ਕਿਸ ਨੂੰ ਪਤਾ ਚੱਲਦਾ ਹੈ? ਜਿਹੜਾ ਆਪਣਾ ਮਨ ਵੇਖਦਾ ਹੈ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਕਦੀ ਕਦਾਈ ਕੋਈ ਗੁਰਮੁਖ ਜੋ ਆਪਣੇ ਨੇੜੇ ਆਉਂਦਾ ਹੈ, ਫਿਰ ਆਪਣੇ ਨੇੜੇ ਹੀ ਨਹੀਂ ਆਉਂਦਾ, ਆਪਣੇ ਅੰਦਰ ਪ੍ਰਵੇਸ਼ ਕਰਦਾ ਹੈ, ਫਿਰ ਉਹਨੂੰ ਪਤਾ ਚੱਲਦਾ ਮੇਰੇ ਵਿਚਾਰਾਂ 'ਚ ਕੀ ਚੱਲਦਾ ਪਿਆ। ਲੋਕੀ ਗੁਰਮੁਖ ਕਹਿੰਦੇ ਨੇ ਅੰਦਰ ਕੀ ਚੱਲਦਾ ਪਿਆ, ਲੋਕੀ ਸਤਸੰਗੀ ਕਹਿੰਦੇ ਨੇ ਵਿਚਾਰਾਂ 'ਚ ਕੀ ਚੱਲਦਾ ਪਿਆ, ਲੋਕੀ ਮਹਾਨ ਗੁਰਮੁਖ ਕਹਿੰਦੇ ਨੇ ਅੰਦਰ ਕੀ ਹੋ ਰਿਹਾ। ਅੰਦਰ ਤੱਕ ਆਪਣੀ ਪਹੁੰਚ ਹੋ ਸਕਦੀ ਹੈ, ਸਮਾਜ ਦੀ ਪਹੁੰਚ ਕੋਈ ਨਹੀਂ, ਕਾਨੂੰਨ ਦੀ ਪਹੁੰਚ ਹੋ ਗਈ। ਇੱਥੇ ਬੈਠਾ ਬੈਠਾ ਵੀ ਅੰਦਰ ਗਲਤ ਚੱਲ ਸਕਦਾ ਹੈ, ਕੋਈ ਸਮਾਜ ਦੀ ਪਹੁੰਚ ਨਹੀਂ ਹੈ, ਕੋਈ ਕਾਨੂੰਨ ਦੀ ਪਹੁੰਚ ਨਹੀਂ ਹੈ, ਕਿਸੇ ਦੀ ਪਹੁੰਚ ਨਹੀਂ ਹੈ। ਆਪਣੀ ਪਹੁੰਚ ਹੋ ਸਕਦੀ ਹੈ ਜਾਂ ਪਰਮਾਤਮਾ ਦੀ ਪਹੁੰਚ ਹੈ। ਤੇ ਪਰਮਾਤਮਾ ਤੋਂ ਕੋਈ ਭੈ ਖਾਂਦਾ ਨਾ ਹੋਵੇ ਤੇ ਆਪ ਅੰਦਰ ਝਾਤ ਮਾਰਦਾ ਨਾ ਹੋਵੇ ਤਾਂ ਜੀਵਨ ਭਰੇ ਗਲਤ ਅਨਰਥ ਚੱਲਦਾ ਰਹਿੰਦਾ, ਚੱਲਦਾ ਰਹਿੰਦਾ। ਮਨ ਦੇ ਤਲ ਤੇ ਕੁਸੰਗਤ ਚੱਲਦੀ ਰਹਿੰਦੀ। ਇਹੋ ਮਨ ਆਰਸੀ ਕੋਈ ਗੁਰਮੁਖ ਦੇਖ। ਮਨ ਸ਼ੀਸ਼ਾ ਹੈ, ਕਦੀ ਕਦਾਈ ਕੋਈ ਗੁਰਮੁਖ ਦੇਖਦਾ ਹੈ।
ਇਸ ਸੰਬੰਧੀ ਥੋੜ੍ਹਾ ਜਿਹਾ ਮੈਂ ਹੋਰ ਸਪਸ਼ਟ ਕਰਦੇ ਹਾਂ ਤਾਂ ਕਿ ਗੱਲ ਪੂਰੀ ਸਮਝ ਦੇ ਚ ਆ ਜਾਏ। ਜੈਸੇ ਘਰ ਹਰਨਾਕਸ਼ ਦੈਂਤ ਦੇ ਕਵਲ ਕਲਰ ਭਗਤ ਪ੍ਰਹਿਲਾਦ। ਮਹਾਰਾਜ ਕਹਿੰਦੇ ਕਲਰੀ ਧਰਤੀ ਦੇ ਵਿੱਚ ਕਮਲ ਦਾ ਫੁੱਲ ਪੈਦਾ ਹੋ ਗਿਆ। ਪ੍ਰਹਿਲਾਦ ਹਰਨਾਕਸ਼ ਦੇ ਘਰ, ਦੈਂਤ ਦੇ ਘਰ। ਮਾਂ ਉਸਦੀ ਦੇਵੀ ਸੀ, ਸਾਰੀ ਪ੍ਰੇਰਨਾ ਉਸਨੇ ਮਾਂ ਤੋਂ ਲਈ ਸੀ। ਪਿਤਾ ਤੇ ਦੁਸ਼ਟ ਸੀ ਬਿਲਕੁਲ ਹਰਨਾਕਸ਼। ਧਰੁਵ ਨੇ ਵੀ ਮਾਂ ਤੋਂ ਪ੍ਰੇਰਨਾ ਲਈ। ਮਾਂ ਨੇ ਕਿਹਾ ਸੀ ਪਰਮੇਸ਼ਰ ਆਰਾਧੀਏ ਜਿੱਦੋਂ ਹੋਈਏ ਪਤਿਤ ਪੁਨੀਤਾ। ਮਾਂ ਨੇ ਪ੍ਰੇਰਨਾ ਸੀ, ਪਿਓ ਤੇ ਉਹਦਾ ਵੀ ਕੁਛ ਨਹੀਂ ਸੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰੰਗਜ਼ੇਬ ਜਿਵੇਂ ਹਰਨਾਕਸ਼ ਦੇ ਘਰ ਪ੍ਰਹਿਲਾਦ ਪੈਦਾ ਹੋ ਗਿਆ, ਔਰੰਗਜ਼ੇਬ ਦੇ ਘਰ ਜ਼ੇਬੁਲ ਨਸਾ ਪੈਦਾ ਹੋ ਗਈ ਸੀ। ਵਿਦਵਾਨ, ਸ਼ਾਇਦ ਆਪ ਨੂੰ ਪਤਾ ਹੋਵੇ, ਕੁਛ ਉਪਨਿਸ਼ਦਾਂ ਦਾ ਤਰਜਮਾ ਇਸਨੇ ਪਰਸ਼ੀਅਨ ਦੇ ਵਿੱਚ ਕੀਤਾ ਸੀ, ਨਜ਼ਮ ਦੇ ਵਿੱਚ। ਈਰਾਨ ਦੇ ਸੂਫੀ ਫਕੀਰਾਂ ਦਾ ਕਲਾਮ ਉਸਨੇ ਸੰਸਕ੍ਰਿਤ ਦੇ ਵਿੱਚ ਅਨੁਵਾਦ ਕੀਤਾ ਸੀ। ਇਹਦੀਆਂ ਲਿਖਤਾਂ ਲਖਨਊ ਮਿਊਜ਼ੀਅਮ ਦੇ ਵਿੱਚ ਪਈਆਂ ਨੇ। ਉਸ ਤੋਂ ਪਤਾ ਚੱਲਦਾ ਹੈ ਇਹ ਕਿਤਨੇ ਵਿਦਵਾਨ ਸੀ। ਔਰੰਗਜ਼ੇਬ ਨੇ ਆਪਣੇ ਤਿੰਨੇ ਭਰਾ ਮਾਰ ਦਿੱਤੇ ਸਨ, ਭਤੀਜੇ ਮਾਰ ਦਿੱਤੇ ਸਨ, ਪਿਓ ਨੂੰ ਕੈਦ ਕੀਤਾ ਸੀ ਜੇਲ੍ਹ ਦੇ ਚੋਂ ਤੜਪ ਤੜਪ ਕੇ ਮਰਿਆ। ਵੱਡੀ ਭੈਣ ਜਹਾਂ ਆਰਾ, ਜਦ ਉਸ ਨੂੰ ਪਤਾ ਚੱਲਿਆ ਔਰੰਗਜ਼ੇਬ ਨੇ ਛੋਟੇ ਭਰਾ ਦਾਰੇ ਨੂੰ ਵੀ ਮਾਰ ਦਿੱਤਾ ਹੈ। ਸ਼ੁਜਾ ਨੂੰ ਤੇ ਮਾਰ ਬੈਠਾ ਸੀ, ਮੁਰਾਦ ਨੂੰ ਮਾਰ ਦਿੱਤਾ ਸੀ, ਛੋਟਾ ਭਰਾ ਸੀ ਦਾਰਾ, ਉਸ ਨੂੰ ਵੀ ਮਾਰਿਆ, ਬੁਰੀ ਤਰ੍ਹਾਂ ਕਤਲ ਕੀਤਾ। ਭੈਣ ਨੂੰ ਉਹ ਭਰਾ ਬੜਾ ਪਿਆਰਾ ਸੀ ਜਹਾਂ ਆਰਾ ਨੂੰ। ਕਿਉਂ? ਸੂਫੀ ਖਿਆਲਾਂ ਦਾ ਸੀ, ਸ਼ਾਇਰ ਵੀ ਸੀ, ਵਿਦਵਾਨ ਬੜਾ ਸੀ, ਵਿਦਵਾਨ ਲੋਕਾਂ ਦੀ ਸੰਗਤ ਕਰਦਾ ਸੀ, ਦਾਨੀ ਬੜਾ ਸੀ, ਇਹਦਾ ਨਾਮ ਬੜਾ ਸੀ ਫਕੀਰਾਂ ਦੇ ਵਿੱਚ, ਧਾਰਮਿਕ ਦੁਨੀਆ 'ਚ। ਜਿਸ ਵਕਤ ਉਸ ਨੂੰ ਮਾਰ ਦਿੱਤਾ, ਕਤਲ ਕਰ ਦਿੱਤਾ, ਤੇ ਜਹਾਂ ਆਰਾ ਨੂੰ ਪਤਾ ਚੱਲਿਆ, ਔਰੰਗਜ਼ੇਬ ਦੇ ਕੋਲ ਆਈ, ਪੰਜ ਦਸ ਤੇ ਪਹਿਲੇ ਉਸਨੇ ਕੜਵੀਆਂ ਗਾਲਾਂ ਕੱਢੀਆਂ। ਕ੍ਰੋਧ ਵਿੱਚ ਭਰੀ ਹੋਈ ਸੀ, ਇਸ ਭਰਾ ਨਾਲ ਪਿਆਰ ਬੜਾ ਸੀ, ਮੋਹ ਬੜਾ ਸੀ, ਖਿੱਚ ਕੇ ਥੱਪੜ ਮਾਰਨ ਲੱਗੀ ਔਰੰਗਜ਼ੇਬ ਨੂੰ। ਵੱਡੀ ਸੀ ਭੈਣ, ਮਾਂ ਦੀ ਥਾਂ ਤੇ ਸੀ, ਵੱਡੀ ਸੀ ਕਾਫੀ। ਔਰੰਗਜ਼ੇਬ ਨੇ ਉਸ ਨੂੰ ਗੁੱਤੋਂ ਪਕੜਿਆ, ਘਸੀਟ ਕੇ ਲੈ ਗਿਆ। ਜਿਸ ਕਮਰੇ ਦੇ ਵਿੱਚ ਪਿਓ ਨੂੰ ਜੇਲ੍ਹ ਦੇ ਵਿੱਚ ਪਾਇਆ ਸੀ ਆਗਰੇ ਦੇ ਵਿੱਚ, ਨਾਲ ਦੇ ਕਮਰੇ 'ਚ ਇਹਨੂੰ ਬੰਦ ਕੀਤਾ। ਸੱਤ ਸਾਲ ਜੇਲ੍ਹ ਦੇ 'ਚ ਰਹੀ ਹੈ ਭੈਣ। ਭਤੀਜੇ ਕਤਲ ਕਰ ਦਿੱਤੇ, ਭਰਾ ਕਤਲ ਕਰ ਦਿੱਤੇ, ਪਿਓ ਨੂੰ ਜੇਲ੍ਹ ਦੇ 'ਚ ਪਾਇਆ, ਤੜਪਾ ਕੇ ਮਾਰਿਆ, ਭੈਣ ਨੂੰ ਵੀ ਜੇਲ੍ਹ ਦੇ 'ਚ ਪਾਇਆ।
ਲੜਕੀ ਸੀ ਜ਼ੇਬੁਲ ਨਸਾ ਦੀ ਦਾ ਤਹੀਆ ਕਰ ਲਿਆ ਇਸਨੇ, ਇਹਦੀ ਮੈਂ ਸ਼ਾਦੀ ਨਹੀਂ ਕਰਨੀ। ਕਿਉਂ? ਕਿਧਰੇ ਜਵਾਈ ਮੇਰੇ ਕੋਲ ਤਖਤ ਨਾ ਖੋਹ ਲਵੇ, ਤੋ ਸ਼ਾਦੀ ਨਹੀਂ ਕੀਤੀ। ਜ਼ੇਬੁਲ ਨਸਾ ਤਾ ਜ਼ਿੰਦਗੀ ਕੁਆਰੀ ਰਹੀ ਹੈ। ਪੁੱਤਰ ਬਹਾਦਰ ਸ਼ਾਹ ਜਦ ਜ਼ਰਾ ਜਵਾਨ ਹੋਇਆ, ਉਹਨੂੰ ਜੇਲ੍ਹ ਦੇ ਵਿੱਚ, ਘਰ ਦੇ ਵਿੱਚ ਨਜ਼ਰਬੰਦ ਕੀਤਾ, ਮਤਲਬ ਮਹਿਲ ਤੋਂ ਬਾਹਰ ਨਹੀਂ ਨਿਕਲ ਸਕਦਾ, ਜਿਹਨੂੰ ਹਾਊਸ ਅਰੈਸਟ ਕਹਿੰਦੇ ਨੇ। ਘਰ ਦੇ ਵਿੱਚ ਕੈਦ ਕਰ ਦਿੱਤਾ, ਬਾਹਰ ਨਹੀਂ ਜਾ ਸਕਦਾ, ਪਹਿਰਾ ਲਾ ਦਿੱਤਾ ਸਖਤ। ਕਿਉਂ? ਉਹਨੂੰ ਖਿਆਲ ਆਇਆ, ਮੇਰਾ ਪਿਓ ਸ਼ਾਹਜਹਾਂ ਬੁੱਢਾ ਹੋ ਗਿਆ ਸੀ, ਮੈਂ ਜਵਾਨ ਸੀ, ਮੈਂ ਬੁੱਢੇ ਪਿਓ ਕੋਲ ਤਖਤ ਖੋਹ ਲਿਆ ਸੀ, ਹੁਣ ਮੈਂ ਬੁੱਢਾ ਹੋ ਗਿਆ, ਇਹ ਪੁੱਤ ਮੇਰਾ ਜਵਾਨ ਹੋ ਗਿਆ, ਆ ਕਿ ਇੰਜ ਨਾ ਹੋਵੇ ਐ ਮੈਨੂੰ ਉਸ ਤਰ੍ਹਾਂ ਜੇਲ੍ਹ 'ਚ ਪਾਵੇ ਜਿਵੇਂ ਮੈਂ ਪਿਓ ਨੂੰ ਪਾਇਆ ਸੀ, ਕਿ ਮੇਰਾ ਤਖਤ ਖੋਹ ਲਵੇ। ਹਾਊਸ ਅਰੈਸਟ ਕੀਤਾ, ਘਰ ਦੇ 'ਚ ਨਜ਼ਰਬੰਦ ਕੀਤਾ ਆਪਣੇ ਲੜਕੇ ਬਹਾਦਰ ਸ਼ਾਹ ਨੂੰ। ਇਸੇ ਹੀ ਬਹਾਦਰ ਸ਼ਾਹ ਨੇ ਅਗਾਂਹ ਚੱਲ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਸੁਲ੍ਹਾ ਕੀਤੀ। ਹਜ਼ੂਰ ਸਾਹਿਬ ਦਰਸ਼ਨ ਕਰਨ ਵਾਸਤੇ ਗਿਆ ਨਾਂਦੇੜ, ਔਰ ਸੁਲ੍ਹਾ ਸਫਾਈ ਇੱਥੋਂ ਆਰੰਭ ਕੀਤੀ, ਚਰਨਾਂ ਦੇ ਵਿੱਚ ਨਗੀਨਾ ਰੱਖਿਆ, ਜਿੱਥੇ ਨਗੀਨਾ ਘਾਟ ਹੈ। ਆਪਣੇ ਖਜ਼ਾਨੇ ਦਾ ਕੀਮਤੀ ਨਗੀਨਾ ਮਹਾਰਾਜ ਦੀ ਹਜ਼ੂਰੀ 'ਚ ਭੇਟ ਕੀਤਾ। ਪਰ ਅੰਦਰ ਇੱਕ ਖਿਆਲ ਸੀ ਕਿ ਇਸ ਤਰ੍ਹਾਂ ਦੀ ਕੀਮਤੀ ਚੀਜ਼ ਅੱਜ ਤੱਕ ਸਤਿਗੁਰ ਨੂੰ ਕਿਸੇ ਨੇ ਭੇਟ ਨਹੀਂ ਕੀਤੀ ਹੋਣੀ। ਮਹਾਰਾਜ ਨੇ ਚੁੱਕਿਆ ਤੇ ਗੋਦਾਵਰੀ ਸੁੱਟ ਦਿੱਤਾ। ਗੋਦਾਵਰੀ ਦੇ ਕੰਢੇ ਦੀ ਗੱਲ ਹੈ। ਤੋ ਬਹਾਦਰ ਸ਼ਾਹ ਸੋਚਦਾ ਹੈ, ਫਕੀਰ ਹੈ ਨਾ, ਗੁਰੂ ਨਾਨਕ ਦੀ ਗੱਦੀ ਦਾ ਵਾਰਸ ਹੈ, ਸ਼ਾਇਦ ਨਗੀਨਿਆਂ ਦਾ ਪਤਾ ਨਹੀਂ। ਬਹਾਦਰ ਸ਼ਾਹ ਕਹਿਣ ਲੱਗਾ, ਮਹਾਰਾਜ ਐ ਵਲੀ ਅੱਲਾ, ਇਹ ਪੱਥਰ ਨਹੀਂ ਸੀ, ਨਗੀਨਾ, ਇਹ ਮੇਰੇ ਸ਼ਾਹੀ ਖਜ਼ਾਨੇ ਦਾ ਸਭ ਤੋਂ ਕੀਮਤੀ ਨਗੀਨਾ ਹੈ। ਅੱਛਾ, ਸਾਨੂੰ ਪਤਾ ਨਹੀਂ ਸੀ, ਪਰ ਹੁਣ ਤੂੰ ਆਪ ਹੀ ਭੇਟ ਕੀਤਾ ਸੀ ਨਾ ਮੇਰੇ ਕਦਮਾਂ 'ਚ, ਹੁਣ ਤੂੰ ਅਹਿਲਕਾਰਾਂ ਨੂੰ ਨਾ ਭੇਜ, ਸਿਪਾਹੀਆਂ ਨੂੰ ਨਾ ਭੇਜ, ਆਪ ਹੀ ਲਿਆ, ਉਹ ਸਾਹਮਣੇ ਮੈਂ ਸੁੱਟਿਆ। ਕਹਿੰਦੇ ਦੋਵਾਂ ਹੱਥਾਂ ਨਾਲ ਜੋ ਲੱਭਦਾ ਉੱਪਰ, ਹੱਥ ਨਗੀਨਿਆਂ ਨਾਲ ਭਰਿਆ ਹੋਇਆ, ਐਨੇ ਨਗੀਨੇ। ਕਹਿੰਦਾ ਹੈ। ਫਿਰ ਇਸਨੇ ਜਿਵੇਂ ਡੰਡੌਤ ਕਰਦੇ ਨੇ ਇਸ ਤਰ੍ਹਾਂ ਸਜਦਾ ਕੀਤਾ, ਲੰਬਾ ਪੈ ਗਿਆ। ਕਹਿਣ ਲੱਗਾ, ਮਹਾਰਾਜ ਮੈਨੂੰ ਨਹੀਂ ਪਤਾ ਸੀ ਜਿਸ ਤੇ ਤੁਹਾਡੀ ਨਿਗਾਹ ਪੈ ਜਾਏ ਪੱਥਰ ਵੀ ਨਗੀਨੇ ਹੋ ਜਾਂਦੇ, ਮੈਨੂੰ ਪਤਾ ਨਹੀਂ ਸੀ।
Gyan Da Sagar, Gyan Da Sagar, Gyan Da Sagar, Gyan Da ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ।